ਸਾਡੇ ਨਾਲ ਮੌਜੂਦ ਨੇ ਜੀ ਦਵਿੰਦਰ ਸਿੰਘ, ਸੀਨੀਅਰ ਕਾਂਗਰਸੀ ਆਗੂ। ਇਹਨਾਂ ਤੋਂ ਜਾਣਦੇ ਹਾਂਗੇ ਜੋ ਪਿੰਡ ਦੇ ਵਿੱਚ ਘਟਨਾਕ੍ਰਮ ਚੱਲ ਰਿਹਾ ਹੈ ਕਾਫੀ ਦਿਨਾਂ ਤੋਂ। ਬਾਕੀ ਸੀਐਮ ਸਾਹਿਬ ਵੀ ਆ ਕੇ ਗਏ ਨੇ ਤੇ ਪਿੰਡ ਨੂੰ ਆਸ ਸੀਗੀ ਵੀ ਕੁਝ ਦੇ ਕੇ ਜਾਣਗੇ, ਲੇਕਿਨ ਉਹ ਜਿਸ ਤਰ੍ਹਾਂ ਆਏ ਸੀ ਉਸੇ ਤਰ੍ਹਾਂ ਚਲੇ ਗਏ। ਕੀ ਕਹੋਗੇ ਜੀ ਇਸ ਦੇ ਬਾਰੇ ਜੋ ਰਾਜਨੀਤੀ ਚੱਲ ਰਹੀ ਹੈ ਪਿੰਡ ਦੇ ਵਿੱਚ ਜੀ?
ਮੁੱਖ ਮੰਤਰੀ ਸਾਹਿਬ ਆਏ ਸੀਗੇ, ਸਕੂਲ ਦਾ ਫੰਕਸ਼ਨ ਸੀਗਾ, ਉਸ ਦੇ ਸਿਲਸਿਲੇ 'ਚ ਆਏ ਸੀਗੇ। ਜਦੋਂ ਉਹਨਾਂ ਦਾ ਹੈਲੀਕਾਪਟਰ ਲੈਂਡ ਹੋ ਰਿਹਾ ਸੀਗਾ ਤਾਂ ਮੈਂ ਦੇਖ ਰਿਹਾ ਸੀਗਾ ਕਿ ਇੱਕ ਪਾਸੇ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਮਿਲਣ ਵਾਸਤੇ ਆਪਣੀ ਜਦੋਜਹਿਦ ਕਰ ਰਹੀਆਂ ਸੀਗੀਆਂ। ਸਕੂਲ ਤੋਂ ਲੈ ਕੇ ਜਿੱਥੇ ਕਿਸਾਨ ਜਥੇਬੰਦੀਆਂ ਖੜੀਆਂ ਸੀਗੀਆਂ, ਉਹਦਾ ਡਿਫਰੈਂਸ ਮੈਨੂੰ ਲੱਗਦਾ 700-800 ਮੀਟਰ ਦਾ ਸੀਗਾ। ਵੱਡੇ ਰੈਂਕ ਦੇ ਆਫੀਸਰ ਲਗਾਏ ਗਏ ਸੀਗੇ ਉਹਨਾਂ ਨੂੰ ਰੋਕਣ ਵਾਸਤੇ। ਜੋ ਕਿਸਾਨ ਜਥੇਬੰਦੀਆਂ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਚਾਹੁੰਦੀਆਂ ਸੀ, ਮਿਲ ਦੇਣਾ ਚਾਹੀਦਾ ਸੀਗਾ। ਚਲੋ ਉਹ ਵੀ ਗੱਲ ਛੱਡੋ, ਬੜੀ ਵੱਡੀ ਆਸ ਸੀਗੀ ਨਗਰ ਨੂੰ ਵੀ, ਵਿਧਾਨ ਸਭਾ ਹਲਕਾ ਦਿੜਬਾ ਨੂੰ ਵੀ ਕਿ ਅੱਜ ਮੁੱਖ ਮੰਤਰੀ ਸਾਹਿਬ ਆ ਰਹੇ ਨੇ। ਉਹਨਾਂ ਨਾਲ ਫਾਈਨਾਂਸ ਮਿਨਿਸਟਰ ਸਰਦਾਰ ਹਰਪਾਲ ਸਿੰਘ ਚੀਮਾ ਵੀ ਸੀਗੇ, ਜਿਹੜੇ ਇਸ ਦਿੜਬਾ ਹਲਕੇ ਤੋਂ ਸੀਟਿੰਗ ਐਮਐਲਏ ਨੇ। ਮੈਨੂੰ ਲੱਗਦਾ ਕਿ ਬਸ ਗੱਲਾਂ ਬਾਤਾਂ ਕਰਕੇ ਚਲੇ ਗਏ, ਕੋਈ ਵੱਡੇ ਪ੍ਰੋਜੈਕਟ ਦੀ ਗੱਲ ਨਹੀਂ ਕੀਤੀ, ਕੋਈ ਵੱਡਾ ਜ਼ਿਲ੍ਹੇ ਵਾਸਤੇ ਕਾਰਖਾਨੇ ਦੀ ਗੱਲ ਨਹੀਂ ਕੀਤੀ। ਇਸ ਜ਼ਿਲ੍ਹੇ ਚੋਂ ਦੋ ਵਾਰ ਮੈਂਬਰ ਆਫ ਪਾਰਲੀਮੈਂਟ ਰਹੇ ਨੇ ਔਰ ਇਸ ਨਗਰ ਨੇ, ਛਾਜਲੀ ਨਗਰ ਨੇ ਉਹਨਾਂ ਨੂੰ 2500 3-3 ਹਜ਼ਾਰ ਦੀ ਲੀਡ ਨਾਲ ਜਿਤਾ ਕੇ ਹਿੰਦੁਸਤਾਨ ਦੀ ਸਭ ਤੋਂ ਵੱਡੀ ਪੰਚਾਇਤ ਦੇ ਵਿੱਚ ਭੇਜਿਆ ਸੀ। ਦੋ ਵਾਰੀ ਚੀਮਾ ਸਾਹਿਬ ਨੂੰ ਇਸ ਨਗਰ ਨੇ ਲੀਡ ਦੇ ਕੇ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਭੇਜਿਆ। ਫਿਰ ਜਿਮਨੀ ਚੋਣ ਆਈ, ਘਰਾਚੋਂ ਸਾਹਿਬ ਨੇ, ਗੁਰਮੇਲ ਘਰਾਚੋਂ ਜੀ ਨੇ ਚੁਣਾਵ ਲੜਿਆ, ਉਹਨਾਂ ਨੂੰ ਲੀਡ ਦੇ ਕੇ ਇਸ ਨਗਰ ਨੇ ਭੇਜਿਆ। ਬੇਸ਼ੱਕ ਉਹ ਲੂਜ਼ ਕਰ ਗਏ, ਉਹ ਕਿਸਮਤ ਦੀਆਂ ਗੱਲਾਂ ਹੁੰਦੀਆਂ ਨੇ। ਫਿਰ ਦੁਬਾਰਾ ਚੋਣ ਆਈ 2024 ਚ, ਮੀਤ ਹੇਅਰ ਸਾਹਿਬ ਇੱਥੋਂ ਚੁਣਾਵ ਲੜੇ, ਉਹਨਾਂ ਨੂੰ ਮੈਨੂੰ ਲੱਗਦਾ 1700-1800 ਦੀ ਲੀਡ ਦੇ ਕੇ ਹਿੰਦੁਸਤਾਨ ਦੀ ਸਭ ਤੋਂ ਵੱਡੀ ਪੰਚਾਇਤ ਦੇ ਵਿੱਚ ਭੇਜਿਆ। ਤਾਂ ਮੇਰੇ ਕਹਿਣ ਦਾ ਮਕਸਦ ਇਹ ਆ ਕਿ ਮੁੱਖ ਮੰਤਰੀ ਸਾਹਿਬ ਆਏ ਸੀਗੇ, ਕੋਈ ਇਸ ਨਗਰ ਵਾਸਤੇ ਅਨਾਉਂਸਮੈਂਟ ਕਰ ਜਾਂਦੇ, ਵਿਧਾਨ ਸਭਾ ਹਲਕਾ ਦਿੜਬੇ ਦੇ 80-82 ਪਿੰਡ ਨੇ, ਉਹਨਾਂ ਵਾਸਤੇ ਆਪਦੀ ਅਨਾਉਂਸਮੈਂਟ ਕਰ ਦਿੰਦੇ। ਤਾਂ ਮੈਨੂੰ ਇਹ ਲੱਗਿਆ ਕਿ ਮੁੱਖ ਮੰਤਰੀ ਪੋਚਾ ਪਾਚੀ ਕਰਕੇ ਚਲੇ ਗਏ, ਇਸ ਨਗਰ ਵਾਸਤੇ ਵੀ ਕੁਝ ਨਹੀਂ ਕਹਿ ਕੇ ਗਏ, ਨਾ ਵਿੱਤ ਮੰਤਰੀ ਸਾਹਿਬ ਨੇ। ਹਾਂ, ਵਿੱਤ ਮੰਤਰੀ ਸਾਹਿਬ ਨੇ ਦੋ ਸੜਕਾਂ ਦਾ ਜ਼ਿਕਰ ਜ਼ਰੂਰ ਕੀਤਾ। ਇੱਕ ਸੜਕ ਦਾ ਜ਼ਿਕਰ ਕੀਤਾ ਕਿ ਛਾਜਲੀ ਤੋਂ ਵਾਇਆ ਕੋਠਿਆਂ ਵਾਲੀ ਸੜਕ ਦਾ, ਦੂਸਰਾ ਜ਼ਿਕਰ ਕੀਤਾ ਛਾਜਲੀ ਤੋਂ ਵਾਇਆ ਜਵੰਦੇ ਵਾਲੀ ਸੜਕ ਦਾ। ਵਿੱਤ ਮੰਤਰੀ ਸਾਹਿਬ ਨੂੰ ਮੈਂ ਗੱਲ ਕਹਿਣੀ ਚਾਹੁੰਦਾ ਕਿ ਅੱਛੀ ਗੱਲ ਹੈ ਤੁਸੀਂ ਸੜਕਾਂ ਬਣਾ ਰਹੇ ਹੋ, ਸਾਡੀ ਸਰਕਾਰ ਨੇ ਹੀ ਬਣਾਈਆਂ ਸੀਗੀਆਂ, ਜੋ PWD minister Vijender Singla ਜੀ ਸੀਗੇ, ਜਿਨ੍ਹਾਂ ਨੇ ਛਾਜਲੀ ਤੋਂ ਵਾਇਆ ਚੱਠਾ ਨਨੇੜਾ ਵਾਇਆ ਜਨਾਲ ਵਾਇਆ ਦਿੜਬਾ ਨੂੰ ਸੜਕ ਦਿੱਤੀ ਸੀ 18 ਫੁੱਟੀ। ਛਾਜਲੀ ਤੋਂ ਵਾਇਆ ਸੰਗਤੀ ਵਾਲਾ ਭਾਈ ਕੀ ਪਸੌਰ ਖੌਰੀਆਂ ਨੂੰ ਸੜਕ ਦਿੱਤੀ ਸੀ 18 ਫੁੱਟੀ। ਤਾਂ ਮੈਂ ਮੰਤਰੀ ਸਾਹਿਬ ਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਪਿੰਡ ਦੇ ਅੰਦਰ ਦੋ ਸੜਕਾਂ ਸੀਗੀਆਂ ਜਿਨ੍ਹਾਂ ਦਾ ਕੰਮ 6 ਮਹੀਨਿਆਂ ਤੋਂ ਰੁਕਿਆ ਪਿਆ, ਕੰਮ ਚੱਲ ਕੇ ਉਸ ਤੋਂ ਬਾਅਦ ਰੋਕਿਆ ਗਿਆ। ਇਸ ਨਗਰ ਦੀ ਨੀਂਹ ਲਾਉਣ ਵਾਲੇ ਬਾਬਾ ਭਾਈ ਮੂਲਚੰਦ ਸਾਹਿਬ ਵਾਲੀ ਸੜਕ ਜਿਹੜੀ ਧਾਲੀਵਾਲ ਪੱਤੀ 'ਚ ਪੈਂਦੀ ਆ, ਉਹਦਾ ਕੰਮ ਰੁਕਿਆ, ਉਹਦਾ ਕੰਮ ਚਾਲੂ ਕਿਉਂ ਨਹੀਂ ਹੋ ਰਿਹਾ ਜੀ? ਦੂਸਰੀ ਸੜਕ ਟੈਂਕੀ ਤੋਂ ਲੈ ਕੇ ਬਾਰਾਂਦਰੀ ਨੂੰ ਹੁੰਦੀ ਹੋਈ ਸਿੱਧੀ ਟਾਹਲੀ ਸਾਹਿਬ ਗੁਰਦੁਆਰੇ ਨੂੰ ਲੱਗਦੀ ਹੈ ਜਾ ਕੇ, ਉਹਦਾ ਕੰਮ ਕਿਉਂ ਨਹੀਂ ਹੋ ਰਿਹਾ? ਦੋ ਸੜਕਾਂ ਮੇਨ ਨੇ, 6 ਮਹੀਨੇ ਤੋਂ ਇਹਨਾਂ ਦਾ ਕੰਮ ਜਿਹੜਾ ਪੈਂਡਿੰਗ ਪਿਆ। ਹੋਰ ਜੀ?
ਬਾਕੀ ਆਪਣੀ ਸਰਕਾਰ ਦੇ ਵਿੱਚ ਕੀ ਕੀ ਕੰਮ ਹੋਏ ਨੇ ਜੀ, ਉਹ ਵੀ ਗਿਣਾ ਦਿਓ।
ਸਾਡੀ ਸਰਕਾਰ ਦੇ ਅੰਦਰ ਜਦੋਂ ਸਿੱਖਿਆ ਮੰਤਰੀ ਵਿਜੇਂਦਰ ਸਿੰਗਲਾ ਜੀ ਸੀਗੇ, ਉਹਨਾਂ ਨੇ ਜ਼ਿਲ੍ਹੇ ਵਾਈਜ਼ ਸਕੂਲਾਂ ਦਾ ਕੰਪੀਟੀਸ਼ਨ ਕਰਾਇਆ ਸੀ, ਸਭ ਤੋਂ ਬੈਸਟ ਜ਼ਿਲ੍ਹੇ 'ਚ ਸਕੂਲ ਕਿਹੜਾ ਆਂਦਾ। ਮੇਰੇ ਕੋ ਇਹ ਚੰਡੀਗੜ੍ਹ ਤੋਂ ਖਬਰ ਲੱਗੀ ਸੀਗੀ, ਉਹ ਡਿਟੇਲ ਪਈ ਆ। 10 ਲੱਖ ਦਾ ਅਵਾਰਡ ਪ੍ਰਾਪਤ ਕਰਨ ਵਾਲੇ ਸੀਨੀਅਰ ਸੈਕੰਡਰੀ ਸਕੂਲਾਂ ਦੀ ਲਿਸਟ ਆ, ਜਿਸ ਤੋਂ GSS ਨਗਰ ਨਾਗ ਕਲਾਂ ਅੰਮ੍ਰਿਤਸਰ ਦਾ ਸਕੂਲ, ਸਾਰੇ ਜ਼ਿਲ੍ਹਿਆਂ ਦੀ ਡਿਟੇਲ ਆ। ਇਸ 'ਚ ਛਾਜਲੀ ਦਾ ਨਾਮ ਹੀ ਆ, GSS Chhajli, ਜਿਸ ਨੂੰ 10 ਲੱਖ ਰੁਪਇਆ ਸਾਡੀ ਸਰਕਾਰ ਦੇ ਅੰਦਰ ਆਇਆ ਸੀਗਾ। ਉਸ ਤੋਂ ਬਾਅਦ ਦੂਜੀ ਡਿਟੇਲ ਆ ਮੇਰੇ ਕੋਲ, ਦੂਜੀ ਡਿਟੇਲ ਹੈਗੀ ਆ ਸ਼ਾਇਦ 20 ਜੂਨ ਦੇ ਆਸ-ਪਾਸ ਆ ਇਹ, 22,53,000 ਦੀ ਗ੍ਰਾਂਟ ਜਿਹੜੀ ਸਿੰਗਲਾ ਜੀ ਨੇ ਦਿੱਤੀ ਸੀਗੀ। ਇਹ ਸਾਡੇ ਕੋਲ ਦੂਸਰੀ ਲਿਸਟ ਆ, ਉਹ ਵੀ ਸਕੂਲ ਵਾਸਤੇ ਆਈ ਸੀਗੀ। ਔਰ ਤੀਸਰੀ ਚੀਜ਼ ਸੀਗੀ ਬਾਸਕਟਬਾਲ ਦਾ ਗਰਾਊਂਡ ਦਾ ਨੀਂਹ ਪੱਥਰ ਸੀਗਾ। 6 ਜੁਲਾਈ ਨੂੰ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀ 2020 ਨੂੰ। ਉਸ ਤੋਂ ਬਾਅਦ ਇਹ ਕੰਪਲੀਟ ਹੋਇਆ, ਬਾਸਕਟਬਾਲ ਦਾ ਗਰਾਊਂਡ ਕੰਪਲੀਟ ਹੋਇਆ, ਅਸੀਂ ਫਿਰ ਉਹਦਾ ਉਦਘਾਟਨ ਕੀਤਾ। ਇਹ ਤਿੰਨ ਚੀਜ਼ਾਂ ਅਹਿਮ ਸੀਗੀਆਂ ਜਿਹੜੀਆਂ ਸਕੂਲ ਨੂੰ ਸਾਡੀ ਸਰਕਾਰ ਦੇ ਅੰਦਰ ਦਿੱਤੀਆਂ ਗਈਆਂ ਸੀਗੀਆਂ। ਫਿਰ ਜਦੋਂ ਸੂਬੇ ਦੇ ਵਿੱਤ ਮੰਤਰੀ ਸਾਹਿਬ ਇੱਥੋਂ ਸਿਟਿੰਗ MLA ਸੀਗੇ 17 ਤੋਂ ਲੈ ਕੇ 2022 ਸਾਡੀ ਸਰਕਾਰ 'ਚ, ਇਹਨਾਂ ਨੇ 2020 ਦੇ ਵਿੱਚ ਮੈਨੂੰ ਲੱਗਦਾ ਕਿ ਮੁੱਦਾ ਚੱਕਿਆ ਸੀਗਾ। ਉਦੋਂ ਇਹਨਾਂ ਨੇ ਕਿਹਾ ਸੀਗਾ ਕਿ ਛਾਜਲੀ ਨੂੰ ਜਲਦੀ ਦਿੱਤਾ ਜਾਵੇਗਾ ਨਗਰ ਪੰਚਾਇਤ ਦਾ ਦਰਜਾ। ਚੀਮਾ ਸਾਹਿਬ ਦੀ ਸਟੇਟਮੈਂਟ ਆ, ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਆ। ਵਿਧਾਨ ਸਭਾ 'ਚ ਪੰਜਾਬ ਦੇ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਸਰਦਾਰ ਨਵਜੋਤ ਸਿੰਘ ਸਿੱਧੂ ਕੋਲ ਉਠਾਇਆ, ਜਿਨ੍ਹਾਂ ਨੇ ਤੁਰੰਤ ਇਸ ਮਾਮਲੇ ਤੇ ਗੌਰ ਕਰਦਿਆਂ ਪਿੰਡ ਛਾਜਲੀ ਨੂੰ ਨਗਰ ਪੰਚਾਇਤ ਬਣਾਉਣ ਦਾ ਭਰੋਸਾ ਦਿੱਤਾ। ਸਾਨੂੰ ਆਸ ਸੀ ਕਿ ਮੁੱਖ ਮੰਤਰੀ ਸਾਹਿਬ, ਵਿੱਤ ਮੰਤਰੀ ਸਾਹਿਬ ਇਸ ਨਗਰ ਨੂੰ ਨਗਰ ਪੰਚਾਇਤ ਬਣਾਉਣ ਦਾ ਭਰੋਸਾ ਦੇ ਕੇ ਜਾਣਗੇ, ਉਹ ਵੀ ਭਰੋਸਾ ਨਹੀਂ ਦਿੱਤਾ।
ਐਲਾਨ ਕਰਨਗੇ ਯਾਨੀ।
ਹਾਂ, ਜੋ ਵੀ ਐਲਾਨ ਕਰਨਗੇ ਜਾਂ ਭਰੋਸਾ ਦੇ ਕੇ ਜਾਣਗੇ, ਉਹ ਵੀ ਕੁਝ ਨਹੀਂ ਹੋਇਆ। ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹਣਾ ਵਿੱਤ ਮੰਤਰੀ ਸਾਹਿਬ ਨੂੰ, ਵਿੱਤ ਮੰਤਰੀ ਸਾਹਿਬ, ਚਲੋ ਤੁਸੀਂ ਨਗਰ ਪੰਚਾਇਤ ਦਾ ਦਰਜਾ ਤਾਂ ਗੱਲ ਹੀ ਨਹੀਂ ਕੀਤੀ ਅੱਜ ਤੱਕ, 3 ਸਾਲ ਹੋ ਗਏ। ਮੈਂ ਤੁਹਾਨੂੰ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਛਾਜਲੀ ਨੂੰ ਬਲਾਕ ਜ਼ਰੂਰ ਬਣਾ ਦਿਓ, ਕਿਉਂਕਿ ਜਿਹੜੀ ਵਿਧਾਨ ਸਭਾ ਦਿੜਬਾ ਦੀਆਂ ਪੰਚਾਇਤਾਂ ਨੇ, ਕੁਝ ਪੰਚਾਇਤਾਂ ਨੂੰ ਲਹਿਰੇ ਜਾਣਾ ਪੈਂਦਾ, ਕੁਝ ਪੰਚਾਇਤਾਂ ਨੂੰ ਸੁਨਾਮ ਜਾਣਾ ਪੈਂਦਾ, ਕੁਝ ਪੰਚਾਇਤਾਂ ਨੂੰ ਦਿੜਬੇ ਜਾਣਾ ਪੈਂਦਾ। ਤਾਂ ਮੇਰੀ ਤੁਹਾਨੂੰ ਇੱਕ ਗੁਜ਼ਾਰਿਸ਼ ਹੈਗੀ ਆ, ਬੇਨਤੀ ਆ ਕਿ ਛਾਜਲੀ ਨੂੰ ਬਲਾਕ ਦਾ ਦਰਜਾ ਦਿੱਤਾ ਜਾਵੇ ਜਾਂ ਬੀਡੀਪੀਓ ਸਾਹਿਬ ਇੱਥੇ ਆ ਕੇ ਬੈਠਣ ਔਰ ਵਿਧਾਨ ਸਭਾ ਹਲਕਾ ਦਿੜਬੇ ਦੇ ਲੋਕਾਂ ਦਾ ਸੁੱਖ ਮਿਆਰ ਉੱਚਾ ਹੋਵੇ। ਹੋਰ ਦੱਸੋ ਜੀ।